ਹੈਂ, ਸਾਗ ਲੈਣਾ ਮੁੱਲ ਦਾ ਯਾਰ।
ਦੇਖੋ ਜੀ ਪੰਜਾਬ ਦੀ ਹਰਿਆਲੀ। ਅੱਜ ਆਪਾਂ ਸਾਗ ਤੋੜਨ ਆਏ ਆ ਤੇ ਸਾਗ ਲੈਣ। ਵਾਹ, ਕਿੰਨਾ ਖੂਬਸੂਰਤ ਮਾਹੌਲ ਆ। ਓਏ ਹੋਏ ਹੋਏ, ਆਨੰਦ ਆ ਗਿਆ। ਵਾਹ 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 ਵਾਹ। ਤਾਜ਼ਾ ਸਾਗ ਲੈਣ ਲਈ ਆਓ ਤੁਸੀਂ ਇੱਥੇ ਸਾਰੇ ਮੇਰੇ ਭਰਾ।
ਉਦਾਂ ਇੰਨੇ ਦਾ ਹੀ ਮਿਲਦਾ ਰੇਟ ਪਹਿਲਾਂ?
ਥੋੜਾ ਘੱਟ ਹੁੰਦਾ।
ਘੱਟ ਹੁੰਦਾ ਨਾ। ਇਹ ਲੋਹੜੀ ਕਰਕੇ ਚੱਕਿਆ ਰੇਟ?
ਉਹ ਮੁੰਡਾ ਆ ਰਿਹਾ ਹੈਗਾ, ਉਹਨੂੰ ਪੁੱਛਣਾ।
ਅੱਛਾ ਉਹ।
ਆਹ ਦੇਖੋ ਜੀ, ਸਾਗ ਲੈ ਲਿਆ ਆਪਾਂ। ਪਾਲਕ, ਇੱਕ ਪਾਲਕ ਫ੍ਰੀ ਮਿਲੀ ਸਾਨੂੰ ਸੌ ਰੁਪਏ ਦੇ ਨਾਲ। ਦੇਖੋ ਫਰੈਸ਼ ਸਾਗ, ਪਿੰਡਾਂ ਦਾ ਮਾਹੌਲ, ਵਾਹ, ਆਨੰਦ ਆ ਗਿਆ। ਉਹ ਦੇਖੋ ਜੀ, ਹੋਰ ਬੰਦੇ ਲੈ ਰਹੇ ਆ। ਜਿਹਨਾਂ ਨੇ ਸਾਗ ਲੈਣਾ ਹੈ ਇੱਥੇ ਜ਼ਰੂਰ ਆਵੇ, ਇੱਥੋਂ ਹੀ ਲੈ ਕੇ ਜਾਵੇ ਸਾਗ ਜਿਹਨੇ ਲੈਣਾ ਆ। ਫਰੈਸ਼ ਸਾਗ, ਨਾਲੇ ਜਿਹੜੇ ਆਪਣੇ ਆਹ ਦੂਜੇ ਰੇਹੜੀਆਂ ਰੂੜੀਆਂ ਵਾਲੇ ਉਹਨਾਂ ਤੋਂ ਵਧੀਆ, ਨਾ ਕੋਈ ਕੈਮੀਕਲ ਨਾ ਕੁਛ, ਔਰਗੈਨਿਕ, ਬਿਲਕੁਲ ਵਧੀਆ ਵਧੀਆ ਤਰੀਕੇ ਨਾਲ ਬਣਾਇਆ ਗਿਆ, ਨਾ ਕੋਈ ਗੰਦਗੀ ਨਾ ਕੁਛ, ਸਾਫ ਸੁਥਰਾ ਸਾਗ। ਮੈਨੂੰ ਨਹੀਂ ਪਤਾ ਸੀਗਾ।
ਤੁਸੀਂ ਤਾਂ ਇੱਥੋਂ ਲਿਆ ਜਿਹੜਾ ਆ ਤਾਜ਼ਾ ਟੁੱਟਿਆ ਸਾਗ ਉਹ ਥੋੜੀ ਮਿਲਣਾ।
ਚੁੱਪ ਰਹਿ। ਪਸ਼ੂ ਵੀ ਬੱਝੇ ਆ ਇਹਨਾਂ ਦੇ, ਦੁੱਧ ਵੀ ਦਿੰਦੇ ਆ ਇਹ। ਦੇਖੋ ਜੀ, ਓਏ ਹੋਏ ਹੋਏ, ਵਾਹ ਵਾਹ ਵਾਹ, ਪੁਰਾਣੇ ਪਿੰਡਾਂ ਦੀ।